ਪੰਚਾਇਤੀ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਪੰਚੀ ਅਤੇ ਸਰਪੰਚੀ ਲਈ ਆਪਣੇ ਪੇਪਰ ਤਿਆਰ ਕਰਵਾਉਣ ਲਈ ਆਉਂਦੇ ਉਮੀਦਵਾਰਾਂ ਅਤੇ ਉਹਨਾਂ ਦੇ ਸਮਰਥਕਾਂ ਦਾ ਤਹਿਸੀਲ ਕੰਪਲੈਕਸ ਸਮਰਾਲਾ ਵਿੱਚ ਗੰਦਗੀ ਅਤੇ ਬੰਦ ਪਏ ਬਾਥਰੂਮਾਂ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਇੱਥੇ ਪੁੱਜਣ ਵਾਲੇ ਲੋਕਾਂ ਲਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਾ ਹੋਣਾ ਅਤੇ ਬਾਥਰੂਮਾਂ ਦਾ ਬਦਤਰ ਹਾਲਤ ਵਿੱਚ ਬੰਦ ਪਏ ਹੋਣਾ ਸਥਾਨਕ ਪ੍ਰਸ਼ਾਸਨ ਦੀ ਨਲਾਇਕੀ ਦੀ ਪੋਲ ਖੋਲ੍ਹਦਾ ਹੈ। ਜਾਣਕਾਰੀ ਮੁਤਾਬਿਕ ਤਹਿਸੀਲ ਸਮਰਾਲਾ ਨਾਲ ਜੁੜੇ ਸੈਂਕੜੇ ਪਿੰਡਾਂ ਵਿੱਚੋਂ ਪੰਚੀ ਅਤੇ ਸਰਪੰਚੀ ਦੇ ਉਮੀਦਵਾਰ ਸਵੇਰੇ ਤੋਂ ਹੀ ਵੱਡੀ ਗਿਣਤੀ ਵਿੱਚ ਇੱਥੇ ਪੁੱਜਣੇ ਸ਼ੁਰੂ ਹੋ ਜਾਂਦੇ ਹਨ, ਜਿਨ੍ਹਾਂ ਦੇ ਨਾਲ ਸਮਰਥਕਾਂ ਦੀ ਗਿਣਤੀ ਵੀ ਬੇਸ਼ੁਮਾਰ ਹੁੰਦੀ ਹੈ। ਇਹ ਲੋਕ ਤਹਿਸੀਲ ਕੰਪਲੈਕਸ ਵਿੱਚ ਬਣੇ ਟਾਈਪਿਸਟਾਂ ਦੇ ਚੈਂਬਰਾਂ ਵਿੱਚੋਂ ਆਪਣੀਆਂ ਫਾਈਲਾਂ ਤਿਆਰ ਕਰਵਾਉਣ ਲਈ ਬੜੇ ਹੀ ਉਤਸ਼ਾਹ ਨਾਲ ਆਉਂਦੇ ਹਨ, ਪਰੰਤੂ ਇੱਥੇ ਪੁੱਜਣ ਤੇ ਉਹਨਾਂ ਨੂੰ ਮਜਬੂਰਨ ਆਪਣੇ ਨੱਕ ਤੇ ਕੱਪੜਾ ਰੱਖਣਾ ਪੈਂਦਾ ਹੈ ਤੇ ਬਾਥਰੂਮ ਵਗੈਰਾ ਜਾਣ ਲਈ ਤਹਿਸੀਲ ਕੰਪਲੈਕਸ ਤੋਂ ਬਾਹਰ ਹੋਰ ਥਾਵਾਂ ਦੀ ਭਾਲ ਕਰਨੀ ਪੈਂਦੀ ਹੈ। ਜਨਤਕ ਬਾਥਰੂਮਾਂ ਅਤੇ ਸ਼ੌਚਾਲਿਆਂ ਨੂੰ ਤਾਲੇ ਲਗਾ ਕੇ ਰੱਖੇ ਗਏ ਹਨ। ਇਹਨਾਂ ਥਾਵਾਂ ਨੂੰ ਤਾਲੇ ਲਗਾਉਣ ਦਾ ਕਾਰਨ ਇਹ ਹੈ ਕਿ ਇੱਥੇ ਪਿਛਲੇ ਲੰਬੇ ਸਮੇਂ ਤੋਂ ਸਫਾਈ ਨਾ ਹੋਣਾ, ਮਲਮੂਤਰ ਦੀ ਬਦਬੂ ਅਸਹਿਣਯੋਗ ਹੋ ਚੁੱਕੀ ਸੀ। ਹੁਣ ਇੱਥੇ ਦੇ ਹਾਲਾਤ ਇਹ ਹਨ ਕਿ ਚਾਰ ਦੇ ਚਾਰੇ ਬਾਥਰੂਮ ਬਿਲਕੁਲ ਬੰਦ ਪਏ ਹਨ। ਇਸ ਤੋਂ ਇਲਾਵਾ ਤਹਿਸੀਲ ਦਫ਼ਤਰ ਵਿੱਚ ਆਮ ਲੋਕਾਂ ਲਈ ਬਣੇ ਬਾਥਰੂਮ ਦੀ ਸਫਾਈ ਨਾ ਹੋਣ ਦੀ ਸਹੂਲਤ ਵਿੱਚ ਲੌਕ ਕਰ ਦਿੱਤੇ ਗਏ ਹਨ। ਤਹਿਸੀਲਦਾਰ ਦਫ਼ਤਰ ਦੀ ਇਸ ਤੋਂ ਵੱਡੀ ਨਲਾਇਕੀ ਹੋਰ ਕੀ ਹੋ ਸਕਦੀ ਹੈ ਕਿ ਦਫ਼ਤਰ ਦੇ ਅੰਦਰ ਸਟਾਫ ਤੇ ਔਰਤਾਂ ਲਈ ਬਣੇ ਬਾਥਰੂਮਾਂ ਵਿੱਚ ਇੰਨੀ ਗੰਦਗੀ ਹੈ ਕਿ ਜੋ ਬਿਆਨ ਕਰਨ ਦੇ ਲਾਇਕ ਨਹੀਂ ਹੈ। ਤਹਿਸੀਲ ਕੰਪਲੈਕਸ ਵਿੱਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਲੋਕ ਪਾਣੀ ਲਈ ਭਟਕਦੇ ਫਿਰਦੇ ਨਜ਼ਰ ਆ ਰਹੇ ਨੇ। ਸਾਵਧਾਨ, ਜ਼ਰਾ ਬਚ ਕੇ, ਤਹਿਸੀਲਦਾਰ ਦੇ ਦਫ਼ਤਰ 'ਚ ਕਿਤੇ ਸੱਪ ਨਾ ਮਿਲ ਜੇ। ਸਪੇਰਾ ਬੁਲਾ ਕੇ ਦੋ ਸੱਪ ਕੀਤੇ ਕਾਬੂ, ਪਰੰਤੂ ਹਜੇ ਹੋਰ ਸੱਪ ਘੁੰਮ ਰਹੇ ਨੇ ਦਫ਼ਤਰ ਦੇ ਅੰਦਰ।
ਜੈ ਭੀਮ, ਜੈ ਭਾਰਤ। ਮੈਂ ਦਲਵੀਰ ਸਿੰਘ ਮੰਡਿਆਲਾ। ਕਿਉਂਕਿ ਤੁਹਾਨੂੰ ਪਤਾ ਹੈ ਅੱਜ ਇਲੈਕਸ਼ਨ ਦਾ ਟਾਈਮ ਆ, ਸਰਪੰਚੀਆਂ ਪੰਚੀਆਂ ਦੇ ਲੋਕ ਕਾਗਜ਼ ਭਰਾਉਂਦੇ ਆ, ਨਾਮੀਨੇਸ਼ਨ ਕਰਦੇ ਆ। ਸੋ ਮੇਰੇ ਹਿਸਾਬ ਨਾਲ ਵੀ ਹਜ਼ਾਰਾਂ ਲੋਕ ਜਿਹੜੇ ਇੱਥੇ ਅੱਜ ਇੱਕ ਦਿਨ ਦੇ ਵਿੱਚ ਆਉਂਦੇ ਨੇ, ਇੱਕ ਦਿਨ 'ਚ। ਤੇ ਇੱਥੇ ਤਹਿਸੀਲ ਦੇ ਵਿੱਚ, ਜਿਹੜੀ ਸਮਰਾਲਾ ਹਲਕੇ ਦੀ ਤਹਿਸੀਲ ਆ, ਤੇ ਇੱਥੇ ਹਾਲਾਤ ਇੰਨੇ ਮਾੜੇ ਨੇ, ਨਾ ਤਾਂ ਇੱਥੇ ਕੋਈ ਬਾਥਰੂਮ ਆ। ਦੇਖੋ ਕਿੰਨੀਆਂ ਲੇਡੀਜ਼ ਆਉਂਦੀਆਂ ਨੇ ਕਾਗਜ਼ ਭਰਾਉਣ, ਪਤਾ ਨਹੀਂ ਕਿੱਥੇ ਜਾਂਦੇ ਨੇ, ਕਿਵੇਂ ਤੰਗ ਹੁੰਦੇ ਆ ਲੋਕ। ਨਾ ਤਾਂ ਇੱਥੇ ਕੋਈ ਬਾਥਰੂਮ, ਨਾ ਕੋਈ ਪੀਣ ਦਾ ਇੱਥੇ ਪਾਣੀ ਦਾ ਬੰਦੋਬਸਤ। ਇਹ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ, ਐਸਡੀਐਮ ਸਾਹਿਬ ਵੀ ਸਾਡੇ ਮਾਲਕ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਲੋਕਾਂ ਦੇ ਹਾਲ ਦੇਖੋ। ਤੁਹਾਡੀ ਡਿਊਟੀ ਬਣਦੀ ਆ, ਪੰਜਾਬ ਸਰਕਾਰ ਦੀ ਡਿਊਟੀ ਬਣਦੀ ਆ, ਜਿਹੜੇ ਲੋਕ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਸਾਹਿਬ ਬਣਾਉਂਦੇ ਨੇ, ਪੰਚ ਸਰਪੰਚ ਬਣਾਉਂਦੇ ਨੇ, ਤੁਹਾਨੂੰ ਪੰਚਾਇਤਾਂ ਬਣਦੀਆਂ ਨੇ, ਸਰਕਾਰਾਂ ਬਣਦੀਆਂ ਨੇ, ਤੇ ਤੁਹਾਡਾ ਕੋਈ ਫਰਜ਼ ਨਹੀਂ ਬਣਦਾ। ਸੋ ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਇਹੀ ਕਰੂੰਗਾ।
1.5 ਸਾਲ ਪਹਿਲਾਂ ਆਏ ਸੀ ਉਰੇ ਜੀ, ਉਹ ਕਹਿ ਕੇ ਗਏ ਸੀ, ਐਲਾਨ ਕਰਕੇ ਗਏ ਸੀ ਬਣਾਵਾਂਗੇ।
ਵੀ ਇਹਨੂੰ ਇਹ ਨਕਸ਼ਾ ਬਦਲਤਾ ਵੀ ਇੱਥੇ ਪਖਾਨੇ ਬਣਾਵਾਂਗੇ।
ਦੇਖੋ ਮੇਰੀ ਬੇਨਤੀ ਹੈ, ਉਹਨਾਂ ਦੇ ਐਲਾਨ ਤਾਂ ਬਹੁਤ ਵੱਡੇ ਵੱਡੇ ਕੀਤੇ ਨੇ, ਮੇਰੇ ਹਿਸਾਬ ਨਾਲ ਤਾਂ ਇੱਕ ਵੀ ਐਲਾਨ ਕੋਈ ਪੂਰਾ ਨਹੀਂ ਹੋਇਆ। ਲੋਕ ਅੱਜ ਇਹਨਾਂ ਤੋਂ ਨਾਰਾਜ਼ ਨੇ, ਆਮ ਆਦਮੀ ਪਾਰਟੀ ਤੋਂ ਖਾਸ ਕਰਕੇ ਲੋਕ ਦੁਖੀ ਨੇ। ਦੂਜੀ ਬੇਨਤੀ ਇਹ ਆ ਕਿ ਅਸੀਂ ਇੱਥੇ ਤੁਹਾਨੂੰ ਇਹ ਵੀ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਸੱਪ ਫੜੇ ਗਏ ਨੇ, ਨਾਗ। ਇੱਥੇ ਸੱਪ ਫਿਰਦੇ ਨੇ ਅੰਦਰ।
ਦੇਖੋ ਹਾਲਾਤ ਕਿਹੋ ਜਿਹੇ ਨੇ ਸਾਡੀ ਤਹਿਸੀਲ ਦੇ, ਉੱਥੇ ਕੋਈ ਵੀ ਕਿਸੇ ਨੂੰ ਡੰਗ ਕਿਸੇ ਬੰਦੇ ਨੂੰ ਵੀ ਮਾਰ ਸਕਦਾ ਸੱਪ। ਸੋ ਇਸ ਕਰਕੇ ਸਾਡੀ ਬੇਨਤੀ ਆ, ਅਪੀਲ ਆ, ਤੁਹਾਡੇ ਜ਼ਰੀਏ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹਾਂਗਾ, ਅਪੀਲ ਕਰਨੀ ਚਾਹਾਂਗਾ ਕਿ ਤੁਸੀਂ ਹਾਲਾਤ ਦੇਖੋ ਲੋਕਾਂ ਦੇ। ਅੱਜ ਇਲੈਕਸ਼ਨ ਦਾ ਟਾਈਮ ਆ, ਸਰਪੰਚ ਪੰਚ ਦੇ ਲੋਕ ਇੱਥੇ ਹਜ਼ਾਰਾਂ ਲੋਕ ਇੱਕ ਦਿਨ 'ਚ ਪਤਾ ਨਹੀਂ ਕਿੱਥੇ 50, 500-500 ਮੀਟਰ ਤੇ ਜਾ ਕੇ ਲੋਕ ਦੁਕਾਨਾਂ ਤੇ ਪਾਣੀ ਪੀਂਦੇ ਆ, ਤਾਂ ਸਰਕਾਰ ਦੀ ਡਿਊਟੀ ਨਹੀਂ ਬਣਦੀ। ਸੋ ਇਸ ਕਰਕੇ ਮੇਰੀ ਬੇਨਤੀ ਆ ਤੁਹਾਡੇ ਜ਼ਰੀਏ ਵੀ ਸਰਕਾਰ ਦੇ ਕੰਨ ਤੇ ਜੂੰ ਸਰਕੇ, ਤੇ ਮੈਂ ਇਸ ਕਰਕੇ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ।
ਜਿਹੜੀ ਹੈਗੀਆਂ
ਅਸੀਂ ਆਏ ਹਾਂ ਇੱਥੇ ਤੇ ਕਾਫੀ ਮਾੜਾ ਹਾਲ ਆ। ਕੋਈ ਪਖਾਨੇ ਜਿਹੜੇ ਬਾਹਰ ਆ ਬੰਦ ਪਏ ਨੇ, ਅੰਦਰ ਵਾਲਿਆਂ ਚੋਂ ਮੁਸ਼ਕ ਮਾਰਦਾ, ਜਿਹੜਾ ਪਾਣੀ ਪੀਣ ਵਾਲੇ ਪਾਣੀ ਦੇ ਜਿਹੜੇ ਵਾਟਰ ਕੂਲਰ ਨੇ ਉਹ ਬੰਦ ਪਏ ਨੇ। ਕੋਈ ਸਫਾਈ ਵੱਲੋਂ ਬੜਾ ਮਾੜਾ ਹਾਲ ਆ। ਤੇ ਤਹਿਸੀਲਦਾਰ ਸਾਹਿਬ ਨੂੰ ਵੀ ਅਸੀਂ ਪੁੱਛਿਆ ਸੀ, ਉਹਨਾਂ ਨੂੰ ਵੀ ਕਿਹਾ ਵੀ ਕਰਵਾਓ, ਕਹਿੰਦੇ ਮੈਂ ਹੁਣੇ ਆਇਆ, ਥੋੜ੍ਹੇ ਦਿਨ ਹੋਏ ਆ, ਸਾਡੇ ਕੋਲ ਸਟਾਫ ਦੀ ਕਮੀ ਆ, ਅਸੀਂ ਸਟਾਫ ਲਿਖ ਕੇ ਦਿੱਤਾ। ਪਰ ਪਿੱਛੇ ਸੀਐਮ ਸਾਹਿਬ ਵੀ ਆਏ ਸੀ, ਉਹ ਕਹਿ ਕੇ ਗਏ ਸੀ ਇਹਨੂੰ ਨਮੂਨੇ ਦੀ ਅਸੀਂ ਬਣਾਵਾਂਗੇ, ਪਰ ਉਹ ਨਮੂਨਾ ਸਾਨੂੰ ਤਾਂ ਦੀਂਹਦਾ ਨਹੀਂ। ਐਡਾ ਐਡਾ ਘਾਹ ਹੋਇਆ ਹੋਇਆ, ਕੋਠੇ ਡਿੱਗਣ ਵਾਲੇ ਹੋਏ ਪਏ ਆ। ਆ ਵੀਡੀਓ ਦਿਖਾ ਦਿੱਤੀਆਂ ਜਾਣ ਤੇ ਇਸ ਲਈ ਖਾਸ ਧਿਆਨ ਇੱਧਰ ਦੇਣਾ ਚਾਹੀਦਾ, ਕਿਉਂਕਿ ਜੇ ਜਿਵੇਂ ਸੱਪ ਆ ਗਏ ਨੇ, ਕਿਸੇ ਦੇ ਵੀ ਬੰਦਾ, ਜਿਹੜੇ ਉਹ ਸੱਪਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਦੇਖੀਆਂ ਜਾ ਸਕਦੀਆਂ, ਕਿਸੇ ਦੇ ਵੀ ਸੱਪ ਅਫਸਰ ਦੇ ਵੀ ਲੜ ਸਕਦਾ, ਆਮ ਬੰਦੇ ਦੇ ਵੀ ਲੜ ਸਕਦਾ, ਕਿਸੇ ਦੀ ਜਾਨ ਜਾ ਸਕਦੀ ਆ। ਵਿਸ਼ੇਸ਼ ਧਿਆਨ ਜਿਹੜਾ ਸਾਨੂੰ ਇਹ ਸਫਾਈ ਵੱਲ ਦੇਣਾ ਚਾਹੀਦਾ।
ਲੱਖਾ ਸਾਹਿਬ, ਗੱਲ ਕਰੀਏ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ, ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾਤਰ ਲੋੜ ਪੈਂਦੀ ਹੈ ਤਹਿਸੀਲ ਕੰਪਲੈਕਸ ਦੀ, ਤੇ ਇਸ ਟਾਈਮ ਜੋ ਸਥਿਤੀ ਬਣੀ ਹੈ, ਬੁਰੇ ਹਾਲ ਨੇ ਵੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤਾਂ ਸੈਂਕੜੇ ਜਿਹੜੇ ਇੱਥੇ ਆਪਣੇ ਪਿੰਡਾਂ ਤੋਂ ਜਿਹੜੇ ਨੰਬਰਦਾਰ, ਸਰਪੰਚ ਜਾਂ ਪੇਪਰ ਭਰਨ ਆਏ ਹੋਏ ਸੀਗੇ, ਉਹਨਾਂ ਦਾ ਕਾਫੀ ਰਸ਼ ਸੀਗਾ, ਕਿਤੇ ਵੀ ਕੁਛ ਘਟਨਾ ਵਾਪਰ ਸਕਦੀ ਸੀਗੀ। ਚਲੋ ਉਹਨੇ ਕੁਛ ਨਹੀਂ ਅਣਹੋਣੀ ਹੋਈ, ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਫੌਰੀ ਤੌਰ 'ਤੇ, ਗੱਲਾਂ ਨਾਲ ਕੁਛ ਨਹੀਂ ਬਣਨਾ, ਫੌਰੀ ਤੌਰ 'ਤੇ ਇਹ ਸਫਾਈਆਂ ਵੱਲ ਧਿਆਨ ਦਿੱਤਾ ਜਾਵੇ ਤੇ ਫੌਰੀ ਤੌਰ 'ਤੇ ਜਿਹੜਾ ਸਟਾਫ ਦਾ ਜਿਹੜੀ ਕਮੀ ਆ ਉਹ ਪੂਰੀ ਕੀਤੀ ਜਾਵੇ।
ਮੇਰਾ ਨਾਮ ਹਰਿੰਦਰ ਕੌਰ ਆ, ਮੈਂ ਸਰਪੰਚੀ ਦੇ ਵੋਟਾਂ ਭਰਨ ਵਾਸਤੇ ਇੱਥੇ ਆ ਪਹੁੰਚੇ ਹਾਂ।
ਹਾਂਜੀ, ਤੇ ਪ੍ਰਬੰਧਾਂ ਦੀ ਗੱਲ ਕਰੀਏ ਜਿਹੜੇ
ਕੀ ਕਹਿਣਾ ਚਾਹੁੰਦੇ ਇੱਥੇ ਪ੍ਰਬੰਧ?
ਅਸੀਂ ਇਹ ਕਹਿਣਾ ਇੱਥੇ ਇਹਦੇ ਹਾਲਾਤ ਮਾੜੇ, ਸਰਪੰਚੀ ਕਰ ਜਾਨੀ ਅਸੀਂ ਹੈਗੇ ਆ, ਨਾ ਇੱਥੇ ਬਾਥਰੂਮ ਪ੍ਰਬੰਧ ਆ, ਨਾ ਇੱਥੇ ਲਾਈਟ, ਕੋਈ ਪ੍ਰਬੰਧ ਨਹੀਂ, ਨਾ ਪਾਣੀ ਦਾ ਪ੍ਰਬੰਧ ਆ ਇੱਥੇ। ਇੰਨੇ ਹਾਲਾਤ ਮੰਦੇ ਨੇ, ਦੱਸੋ ਜਨਾਨੀ ਕਿੱਧਰ ਜਾਣ? ਕਿੱਥੋਂ ਹਜ਼ਾਰਾਂ ਜਨਾਨੀ ਇੱਧਰ ਵੋਟਾਂ, ਮਤਲਬ ਵੋਟਾਂ ਵਾਸਤੇ, ਸਰਪੰਚੀ ਵਾਸਤੇ ਭਰਨ ਵਾਸਤੇ ਆ ਰਹੇ ਨੇ ਲੋਕ।
ਕੋਈ ਪ੍ਰਬੰਧ ਨਹੀਂ ਹੈਗਾ ਜੀ, ਪਾਣੀ ਪੀਣ ਦਾ ਗੱਲ ਕਰੀਏ ਇੱਕ ਥੋੜੇ
ਕੋਈ ਪ੍ਰਬੰਧ, ਕੋਈ ਅਰੇਂਜਮੈਂਟ ਇੱਥੇ ਨਹੀਂ ਹੈ। ਹਾਂਜੀ, ਸੱਪ ਵੀ ਫੜੇ ਨੇ, ਤੁਸੀਂ ਆਪੇ ਦੇਖੋ, ਵੀਡੀਓ ਤੋਂ ਭੇਜ ਦਿਓ ਉਹਨਾਂ ਕੋਲ ਵੀ ਆਹ ਇੰਨਾ ਗੰਦਾ ਇੱਥੇ ਪਿਆ, ਜੋ ਵੀ ਆ ਨਾ, ਉਹਨੂੰ ਆਪੇ ਪਤਾ ਲੱਗ।
ਠੀਕ।
ਬੇਨਤੀ ਹੈ ਸਾਡੀ ਸਰਕਾਰ ਪੂਰੀ ਕਰੇ।
ਸਰ, ਮੈਂ ਅਮਰਜੀਤ ਕੌਰ, ਸੀਨੀਅਰ ਸਹਾਇਕ, ਤਹਿਸੀਲ ਦਫ਼ਤਰ ਸਮਰਾਲਾ। ਹਾਂਜੀ ਸਰ, ਸੱਪ ਕੱਲ੍ਹ ਰਾਤੀ ਆਇਆ ਸੀਗਾ, ਬਾਹਰ ਬਰਾਂਡੇ 'ਚ ਸਾਡੇ ਸੇਵਾਦਾਰਾਂ ਨੇ ਦੇਖਿਆ ਅਤੇ ਇਸ ਕਰਕੇ ਫਿਰ ਸਾਰੇ ਡਰਦਿਆਂ ਨੇ ਅੱਜ ਸਪੇਰਾ ਬੁਲਾਇਆ ਸੀ ਅਤੇ ਸੱਪ ਕਢਵਾਇਆ।
ਕਿੰਨੇ ਸੱਪ ਸੀ?
ਸਰ, ਦੋ ਨਿਕਲੇ ਨੇ ਜੀ, ਇੱਕ ਰਜਿਸਟ੍ਰੇਸ਼ਨ ਰੂਮ ਵਿੱਚੋਂ ਨਿਕਲਿਆ, ਇੱਧਰ ਇੱਕ ਬਾਥਰੂਮ ਅੱਗੇ ਪੁਰਾਣਾ ਰਿਕਾਰਡ ਪਿਆ ਕੁਛ, ਉੱਥੋਂ ਨਿਕਲਿਆ ਜੀ।
ਮੈਮ, ਗੱਲ ਕਰੀਏ ਤਾਂ ਇੱਥੇ ਪੁਖਤਾ ਜਿਹੜੇ ਇੰਤਜ਼ਾਮ ਨੇ ਉਹ ਵੀ ਨਹੀਂ ਹੈਗੇ, ਜਿਵੇਂ ਕਿ ਲੋਕਾਂ ਨੂੰ ਸਫਾਈ ਨਹੀਂ ਮਿਲ ਰਹੀ, ਨਾ ਹੀ ਇੱਥੇ ਪਖਾਨੇ ਨੇ ਜਿਹੜੇ ਬਾਥਰੂਮ ਨੇ ਬਣੇ ਹੋਏ ਉਹ ਵੀ ਬੰਦ ਪਏ ਨੇ ਤੇ ਪੀਣ ਵਾਲਾ ਪਾਣੀ ਨਹੀਂ ਹੈਗਾ।
ਸਫਾਈ ਦੇ ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਹੈਗਾ।
ਕੀ
ਹਾਂਜੀ ਸਰ, ਪੀਣ ਵਾਲੇ ਪਾਣੀ ਲਈ ਤਾਂ ਅਸੀਂ ਉੱਧਰ ਉੱਚ ਅਧਿਕਾਰੀਆਂ ਨੂੰ ਚਿੱਠੀਆਂ ਲਿਖ ਚੁੱਕੇ ਹਾਂ, ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਅਤੇ ਜਿਹੜਾ ਸਫਾਈ ਦਾ ਕੰਮ ਆ, ਜਿੱਥੋਂ ਤੱਕ ਸਫਾਈ ਲਈ ਅਸੀਂ ਪ੍ਰਾਈਵੇਟ ਰੱਖ ਕੇ ਸਫਾਈ ਵੀ ਕਰਵਾਈ ਜਾਈਦੀ ਆ, ਪਰ ਸਾਡੇ ਕੋਲ ਸਰਕਾਰੀ ਸਵੀਪਰ ਕੋਈ ਨਹੀਂ ਹੈਗਾ ਇਸ ਟਾਈਮ, ਜਿਸ ਕਰਕੇ ਸਫਾਈ ਪ੍ਰੋਪਰ ਨਹੀਂ ਹੁੰਦੀ ਹੈਗੀ। ਅਤੇ ਦੂਸਰਾ ਅਸੀਂ EO ਸਾਹਿਬ ਨੂੰ ਸਾਡੇ ਤਹਿਸੀਲਦਾਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਆ ਵੀ ਸਾਨੂੰ ਦੋ ਸਵੀਪਰ ਭੇਜ ਕੇ ਸਾਡੇ ਦਫ਼ਤਰ ਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ।
ਬਾਥਰੂਮ ਦੀ ਗੱਲ ਕਰੀਏ ਤਾਂ ਪੂਰੀ ਤਹਿਸੀਲ 'ਚ ਜਿਹੜੇ ਬਾਥਰੂਮ ਨੇ ਬਾਹਰ ਬਣੇ ਹੋਏ ਨੇ, ਉਹਨਾਂ ਨੂੰ ਜਿੰਦਾ ਲੱਗਿਆ ਹੋਇਆ।
ਹਾਂਜੀ।
ਬਾਥਰੂਮ ਹੈ ਨਾ, ਲੇਡੀਜ਼ ਨਾਲ ਜੈਂਟਸ ਕੋਈ ਵੀ ਬਾਥਰੂਮ ਨਹੀਂ ਹੈ।
ਹਾਂਜੀ, ਬਾਥਰੂਮਾਂ ਦੀ ਪ੍ਰੋਬਲਮ ਜ਼ਰੂਰ ਹੈਗੀ ਆ ਜੀ। ਬਾਥਰੂਮਾਂ ਨੂੰ ਬਾਹਰ ਜਿਹੜੇ ਪਬਲਿਕ ਆ ਵੀ ਉਹ ਫਿਰ ਮਿਸਯੂਜ ਕਰ ਜਾਂਦੇ ਨੇ, ਉਸ ਕਰਕੇ ਉਹਨਾਂ ਦੇ ਬੰਦ ਹੋ ਜਾਂਦੀ ਆ, ਬਲੋਕੇਜ ਹੋ ਜਾਂਦੀ ਆ। ਜਿਹੜਾ ਅੰਦਰ ਬਾਥਰੂਮ ਆ ਉਹ ਸਵੀਪਰ ਨਾ ਹੋਣ ਕਰਕੇ ਹੀ ਸਫਾਈ ਨਹੀਂ ਹੁੰਦੀ ਹੈਗੀ, ਇਸ ਕਰਕੇ ਹੀ ਪ੍ਰੋਬਲਮ ਹੈ।
ਤੁਹਾਡੇ ਵੱਲੋਂ ਕੋਈ ਚਿੱਠੀਆਂ ਵਗੈਰਾ ਵੀ ਕੱਢੀਆਂ ਗਈਆਂ ਨੇ?
ਹਾਂਜੀ, ਅਸੀਂ ਤਾਂ ਦਫ਼ਤਰ ਵੱਲੋਂ ਚਿੱਠੀਆਂ ਲਿਖੀ ਜਾਂਦੇ ਹੈਗੇ ਆ।
ਕਾਫੀ ਲੰਬੇ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਹੈ।
ਹਾਂਜੀ, ਕਈ ਸਾਲ ਹੋ ਗਏ ਸਾਡਾ ਸਵੀਪਰ ਰਿਟਾਇਰ ਹੋਇਆ ਜੀ, ਮੁੜ ਕੇ ਸਾਨੂੰ ਸਵੀਪਰ ਨਹੀਂ ਮਿਲਿਆ ਹੈਗਾ ਦਫ਼ਤਰ 'ਚ।
ਤਹਿਸੀਲ ਵਿੱਚ ਪਿਛਲੇ 1.5 ਕੁ ਸਾਲ ਪਹਿਲਾਂ CM ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਇਹ ਪਹਿਲ ਦੇ ਆਧਾਰ ਤੇ ਹੈ ਜਿਹੜਾ ਇਹਨੂੰ ਬਣਾਇਆ ਜਾਵੇਗਾ, ਇੱਥੇ ਜਿਹੜੇ ਬਾਥਰੂਮ ਨੇ ਤੇ ਇਹਦਾ ਨਕਸ਼ਾ ਬਦਲਿਆ ਜਾਵੇਗਾ। ਇਹਦੇ ਬਾਰੇ
ਹਾਂਜੀ, ਉਹ ਤਾਂ ਸਰਕਾਰ ਨੇ ਹੁਣ ਦੇਖਣਾ ਜੀ, ਜੇ ਕੋਈ ਕਰਨਗੇ ਤਾਂ ਹੀ ਹੋਊਗਾ ਜੀ। ਸਾਡੇ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ।